ਪਰਧਾਨ ਮੰਤਰੀ ਦਾ ਪੰਜਾਬ ਦੇ ਵਿੱਚ ਦੌਰਾ ਸੀ ਪਰੰਤੂ ਲੋਕਾਂ ਨੂੰ ਬਹੁਤ ਆਸ ਸੀ ਕਿ ਪ੍ਰਧਾਨ ਮੰਤਰੀ ਕੋਈ ਲੋਕਾਂ ਨੂੰ ਵੱਡੀ ਖੁਸ਼ਖਬਰੀ ਵੱਡਾ ਤੋਹਫਾ ਦੇ ਸਕਦੇ ਨੇ ਪਰੰਤੂ ਲੋਕਾਂ ਦੀ ਆਸਾਂ ਦੇ ਉੱਤੇ ਪਾਣੀ ਫਿਰ ਗਿਆ ਤੇ ਦੱਸ ਦिए ਕਿ ਹੁਣ ਸਾਬਕਾ ਮੁੱਖ ਮੰਤਰੀ ਚਰਨਜੀਤ ਚੰਨੀ ਦਾ ਇੱਕ ਵੱਡਾ ਬਿਆਨ ਸਾਹਮਣੇ ਆਇਆ ਤੇ ਜਿਸ ਨੂੰ ਲੈ ਕੇ ਉਹਨਾਂ ਦੇ ਵੱਲੋਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਉੱਤੇ ਤਿੱਖੇ ਨਿਸ਼ਾਨੇ ਸਾਧੇ ਗਏ ਨੇ ਤੇ ਉਹਨਾਂ ਨੇ ਕਿਹਾ ਕਿ ਬਹੁਤ ਆਸਾ ਸੀ ਤੇ ਜਲੰਧਰ ਦੇ ਵਿੱਚ ਆਏ ਤੇ ਉੱਥੇ ਹੀ ਪਟਿਆਲੇ ਦੇ ਵਿੱਚ ਵੀ ਉਹਨਾਂ ਨੇ ਦੌਰਾ ਕੀਤਾ ਪਰੰਤੂ ਲੋਕ ਚਾਹੁੰਦੇ ਸੀ ਕਿ ਪ੍ਰਧਾਨ ਮੰਤਰੀ ਪੰਜਾਬ ਦੇ ਲਈ ਕੋਈ ਵੱਡੀ ਖੁਸ਼ਖਬਰੀ ਜ਼ਰੂਰ ਲੈ ਕੇ ਆਉਣਗੇ ਪਰੰਤੂ ਆਸਾਂ ਦੇ ਉੱਤੇ ਪਾਣੀ ਫਰਦਾ ਹੋਇਆ ਦਿਖਾਈ ਦਿੱਤਾ ਤੇ ਕੁਝ ਹੋਰ ਵੀ ਤਿੱਖੇ ਸਵਾਲ ਜਿਹੜੇ ਕਿ ਚਰਨਜੀਤ ਚੰਨੀ ਦੇ ਵੱਲੋਂ ਕੀਤੇ ਗਏ ਤੇ ਦੂਜੇ ਪਾਸੇ ਉਹਨਾਂ ਨੇ ਮੁੱਖ ਮંત્રી ਭਗਵੰਤ ਮਾਨ ਨੂੰ ਲੈ ਕੇ ਵੀ ਪਾਲਟਵਾਰ ਕੀਤਾ ਤੇ ਪੂਰੇ ਹੁੰਦੇ ਨੂੰ ਲੈ ਕੇ ਸੁਣਦੇ ਆ ਸਾਬਕਾ ਮੁੱਖ ਮੰਤਰੀ ਚਰਨ ਚੰਨੀ ਨਾਹੋਰ ਕੀ ਕਹਿਣਾ ਹੈ ਬੀਜੇਪੀ ਦੀ ਅਥਰ ਐਲਜੀ ਦੀ ਹਰ ਕਿਸੇ ਨੂੰ ਸ਼ਹਿਰਦਾਰ ਨੂੰ ਬਹੁਤ ਆਸਾਂ ਉਮੀਦਾਂ ਸੀ ਕਿ ਕੋਈ ਵੱਡੇ ਸਾਡੇ ਵਜ ਤੋਂ ਸਵਾਗਤ ਦੇਣ ਦਾ ਕੋਈ ਐਲਾਨ ਹੋਏਗਾ ਲੇਕਿਨ ਜਿੱਥੇ ਰੈਲੀ ਬਿਲਕੁਲ ਫਲॉप ਹੋ ਗਈ ਉੱਥੇ ਆਸਾਂ ਉਮੀਦਾਂ ਤੇ ਵੀ ਮੈਨੂੰ ਵੀ ਲੱਗਦਾ ਸੀ ਦੇਖੋ ਮੈਂ ਸੱਚੀ ਦੱਸਾਂ ਕਿ ਪ੍ਰਧਾਨ ਮੰਤਰੀ ਜੀ ਜਲੰਧਰ ਆਸਤੇ ਜਾਂ ਪੰਜਾਬ ਆਸਤੇ ਆਉਣ ਵਾਲੀ ਸਰਕਾਰ ਦੇ ਵਿੱਚ ਕੋਈ ਰੋਡ ਮੈਪ ਦੇ ਕੇ ਜਾਣਗੇ ਅਸੀਂ ਕਿਆ-ਕਿਆ ਕਰਾਂਗੇ ਲੇਕਿਨ ਇਹ ਭਾਜਪਾ ਦੀ ਰੈਲੀ ਬਿਲਕੁਲ ਫਲॉप ਹੋ ਗਈ ਕਹਿੰਦੇ ਵੀ ਉਸ ਦਿਨ ਕਹਾੜੇ ਲੇਖੜੇ ਆ ਤੁਭੀ ਇਹ ਆਹੀ ਦਾਣ ਦੀ ਜਿਹੜੀ ਹੁਲਕਿਆਂ ਪਰਾਉਣੀ ਫਿਰ ਇਹਨਾਂ ਰੌਲਾ ਕਾਦੇ ਵਾਸਤੇ ਸੀ ਬੀਜੇਪੀ ਦੀ ਪੂਰੀ ਕੈਂਪੇਨ ਇਹ ਰੈਲੀ ਪਰ ਖੜੀ ਸੀ ਕਿ ਅਸੀਂ ਪਤਾ ਨਹੀਂ ਕੀ ਕਰਦਾਂਗੇ ਸਾਨੂੰ ਇਸ ਵਾਰ ਦਾ ਕੋਈ ਡਰ ਨਹੀਂ ਸੀ ਮੈਂ ਵੀ ਚਾਹੁੰਦਾ ਸੀ ਕਿ ਕੁਛ ਨਾ ਕੁਛ ਪੰਜਾਬ ਬਾਅਦ ਤੇ ਰੋਡ ਮੈਨ ਮੈਂ ਦੇਖ ਕੇ ਜਾਣ ਕੁਛ ਦੱਸਣ ਵੀ ਅਜੀ ਜਨੰਤਰ ਵਾਸਤੇ ਕੀ ਕਰਾਂਗੇ ਲੇਕਿਨ ਮੈਨੂੰ ਇਸ ਵਾਰ ਦਾ ਅਫੋਸ ਹੈ ਕਿ ਕੱਲ ਰੈਲੀ ਦੇ ਵਿੱਚ ਕੋਈ ਵੀ ਪੰਜਾਬ ਵਾਸਤੇ ਵਾਦਾ ਵੀ ਨਹੀਂ ਕੀਤਾ ਗਿਆ ਪੁਰਾਣਾ ਦਾ ਕੋਈ ਕੰਮ ਕਰਾਇਆ ਹੀ ਨਹੀਂ 라 ਹੈ ਹੀ ਹੈ ਅੱਗੇ ਵਾਸਤੇ ਵੀ ਕੋਈ ਵਾਦਾ ਨਹੀਂ ਕੀਤਾ ਗਿਆ ਮੰਨੋ ਅਮੀਸ਼ੀ ਕਿ ਇੱਥੇ ਦੀ ਇੰਡਸਟਰੀ ਨੂੰ ਰਿਵਾਈਵ ਕਰਨ ਵਾਸਤੇ ਕੋਈ ਅਲਾਈਅன்ஸ் ਕਰਕੇ ਜਾਣਗੇ ਕੁਛ ਨਾ ਕੁਛ ਦੱਸ ਕੇ ਜਾਣਗੇ ਕਿ ਇਸ ਤਰ੍ਹਾਂ ਇਸ ਤਰ੍ਹਾਂ ਇਸ ਇੰਡਸਟਰੀ ਨੂੰ ਰਿਵਾਈਵ ਕਰਨਾਂ ਦੀ ਜਿਹੜੀ 6 7 ਸਾਲ ਦੇ ਵਿੱਚ ਭਾਜਪਾ ਦੀਆਂ ਗਲਤ ਨੀਤੀਆਂ ਕਰਕੇ ਕਿੰਦਰ ਸਰਕਾਰ ਦੇ ਅੰਦਰ ਨੀਤੀਆਂ ਕਰਕੇ ਇੰਡਸਟਰੀ ਇਥੇ ਦੀ ਖਤਮ ਹੋ ਰਹੀ ਹੈ ਉਹਨੂੰ ਮੈਨੂੰ ਉਮੀਦ ਸੀ ਕੁਝ ਰਿਵਾਈਵ ਕਰਨ ਦਾ ਕਰਨਗੇ ਜਨੰਦਰ ਵਾਸਤੇ ਮੈਨੂੰ ਮੀਸੀ ਕੋਈ ਇੰਸੀਕਿਊਟ ਕੋਈ ਨਵੀਂ ਯੂਨੀਵਰਸਿਟੀ ਅੰਬੇਦਕਰ ਸਾਹਿਬ ਦੇ ਨਾਮ ਤੇ ਕਰਨਗੇ ਮੈਨੂੰ ਉਮੀਦ ਸੀ ਕੋਈ ਹਸਪਤਾਲ ਦਾ ਅਨਾਉਂਸਮੈਂਟ ਕਰਨਗੇ ਤੇ ਇਥੇ ਅਸੀਂ ਏਮਸ ਲਵਾਂਗੇ ਜਾਂ ਇੱਥੇ ਸੀ ਪੀਜੀਏ ਲੈ ਕੇ ਆਮਾਂਗੇ ਕੋਈ ਵੀ ਉਮੀਦ ਸਾਡੀ ਪੂਰੀ ਨਹੀਂ ਹੋਈ ਜਨੰਦਰ ਵਸਿਆਂ ਨੂੰ ਨਰਾਜ਼ ਕਰਕੇ ਕੱਲ ਪ੍ਰਧਾਨ ਮੰਤਰੀ ਜੀ ਵਾਪਸ ਗਏ ਐਥੇ 에어ਪੋਰਟ ਹੈ ਪੰਜਾਬ ਸਰਕਾਰ ਪੰਜਾਬ ਦੀ ਜਿਹੜੀ ਵਿਧਾਨ ਸਭਾ ਹੈ ਉਹਦੇ ਵਿੱਚ ਸਾਡੀ ਸਰਕਾਰ ਵਲੇ ਅਸੀਂ ਮਤਾ ਪਾਸ ਕਰਿਆ ਸੀ ਉਹਦਾ ਨਾਮ ਗੁਰੂ ਰਵਿਦਾਸ ਮਹਾਰਾਜ ਜੀ ਦੇ ਨਾਮ ਤੇ ਰੱਖਿਆ ਜਾਵੇ ਉਹ ਵੀ ਉਹ ਵੈਜਾ ਵੀ ਨਹੀਂ ਕਰਕੇ ਗਏ ਹਾਲਾਂਕਿ ਸਾਡਾ ਮਤਾ ਜਿਹੜਾ ਉਹ ਬਹੁਤ ਦੇਰ ਲੱਗਿਆ ਹੋਇਆ ਪੂਰੇ ਪੰਜਾਬ ਦੀ ਵਿਧਾਨ ਸਭਾ ਨੇ ਸਰਬਸੰਮਤੀ ਨਾਲ ਮਤਾ ਪਾਸ ਕਰਕੇ ਕੇਂਦਰ ਸਰਕਾਰ ਨੂੰ ਭੇਜਿਆ ਇਹਨਾਂ ਦੇ ਜਿਹੜੇ ਇਹਦੇ ਲੀਡਰ ਹਨ ਉਹ ਕਹਿੰਦੇ ਵੀ ਸੀ ਅਸੀਂ ਇਹ ਐਲਾਨ ਕਰਾਵਾਂਗੇ ਕਿ ਆਉਣ ਵਾਲੇ ਦਿਨਾਂ ਚ ਕਰਾਂਗੇ ਲੇਕਿਨ ਇਤਨੀ ਮੰਨੀ ਉਲਟਾ ਗੁਰੂ ਰਵਿਦਾਸ ਮਹਾਰਾਜੀ ਦਾ ਨਾਮ ਵੀ ਇੱਜ਼ਤ ਦੇ ਨਾਲ ਪ੍ਰਧਾਨ ਮੰਤਰੀ ਜੀ ਨੇ ਨਹੀਂ ਲਿਆ ਜਿਹੜਾ ਕਿ ਸਾਡੇ ਲੋਕਾਂ ਦੇ ਵਿੱਚ ਰੋਸ ਹੈ ਸੋ ਇਹ ਜਿਹੜੀ ਇਹਨਾਂ ਦੀ ਫਲੋਪ ਸ਼ੋ ਹੋਇਆ ਲੋਕ ਵੀ ਨਹੀਂ ਆਏ ਅੱਠ ਹਲਕਿਆਂ ਜੋ ਪਾਰਲੀਮੈਂਟਰੀ ਹਰ ਕਿਹਾ ਜੋ ਬੰਦੇ ਬਲਾਕੇ ਦੀ 2-3 ਦਾ ਹਜ਼ਾਰ ਦਾ ਕਟ ਨਹੀਂ ਹੋ ਸਕਿਆ ਫਿਰ ਥੋੜੇ ਜੀ ਪਾਕਟ ਪਰ ਫੋਕਸ ਕਰਕੇ ਉਹਨਾਂ ਨੇ ਕਟ ਨੂੰ ਲੋਕ ਦੇ ਕਟ ਜ਼ਿਆਦਾ ਨਹੀਂ ਸੀ ਤੋਂ ਕਟ ਵੀ ਨਾ ਹੁੰਦਾ ਲੇਕਿਨ ਜੇ ਪ੍ਰਧਾਨ ਜੀ ਪ੍ਰਧਾਨ ਮੰਤਰੀ ਜੀ ਸਾਨੂੰ ਕੁਝ ਦੇਣ ਦਾ ਵਾਅਦਾ ਕਰ ਜਾਂਦੇ ਤਾਂ ਸਾਨੂੰ ਵੀ ਖੁਸ਼ੀ ਹੋ ਜੀ ਇਸ ਚੀਜ਼ ਦੀ ਪਰ ਅੱਜ ਜਲੰਧਰ ਦੇ ਵਿੱਚ ਇਸ ਦਾ ਦੀ ਨਰਾਸ਼ਾ ਹੈ ਲੇਕਿਨ ਮੈਂ ਜਲੰਧਰ ਵਾਸੀਆਂ ਨੂੰ ਨਰਾਸ਼ਾ ਜੋ ਕੱਢ ਦੇ ਇਹ ਬੇਨਤੀ ਕਰਦਾ ਕਿ ਅਸੀਂ ਬੈਠੇ ਹੈ ਕਾਂਗਰਸ ਪਾਰਟੀ ਦਾ ਰਾਜ ਆਣ ਵਾਲਾ ਹੈ ਕਾਂਗਰਸ ਪਾਰਟੀ ਇੱਥੇ ਇੰਡਸਟਰੀ ਨੂੰ ਰਿਵਾਈਵ ਕਰੇਗੀ ਇਸ ਦਾ ਮੈਂ ਵਾਅਦਾ ਕਰਦਾ ਕਾਂਗਰਸ ਪਾਰਟੀ ਇੱਥੇ ਫਿਕਰ ਦੇ ਵਿੱਚ ਇੱਥੇ ਯੂਨੀਵਰਸਿਟੀ ਲੈ ਕੇ ਆਏਗੀ ਇੱਥੇ ਸਰਕਾਰੀ ਕਾਲਜ ਆਣਗੇ ਜਨਰਲ ਯੂਨੀਵਰਸਿਟੀ ਆਏਗੀ ਤੇ ਪੂਰਤ ਕੇ ਦਰਬੰਡ ਦੀ ਈ ਲੱਖ ਨੌਕਰੀਆਂ ਦਾ ਕਾਂਗਰਸ ਪਾਰਟੀ ਨੇ ਆਪਣੇ ਮੈਨੀਫੈਸਟੋ ਵਿੱਚ ਬਾਹਰ ਕੀਤਾ ਹੈ 8500 ਰੁਪਿਆ ਪਰ ਔਰਤ ਜਿਹੜੀ ਕਿ ਇੱਕੋ ਪਰਿਵਾਰ ਦੀ ਮੁਖੀ ਔਰਤ ਹੈ ਘਰੀਦ ਦੀ ਉਹਨਾਂ ਨੂੰ ਪਰਮੰਤ ਦੇਣ ਦਾ ਵਾਅਦਾ ਕੀਤਾ ਹੈ ਐਮਐਸਪੀ ਵਾਰੇ ਮਨੂਪੂਰੀ ਮਿਲ ਸੀ ਜੇ ਕੋਈ ਕਿਸਾਨੀ ਦੀ ਗੱਲ ਕਰਕੇ ਜਾਣ ਜੇ ਪ੍ਰਧਾਨ ਮੰਤਰੀ ਨੇ ਨਹੀਂ ਕੀਤਾ ਐਸੀ ਗਾਰੰਟੀ ਦਿੰਦੇ ਆ ਕਿ ਕੇਂਦਰ ਦੀ ਸਾਡੀ ਸਰਕਾਰ ਆਏਗੀ ਤਾਂ ਐਸੀ ਐਮਐਸਪੀ ਗਾਰੰਟੀ ਕਾਨੂੰਨ ਲੈ ਕੇ ਆਵਾਂਗੇ ਤੇ ਮੰਦਰੀਗਾ ਦੀ ਜਿਹੜੀ ਰਕਰ ਦਿਹਾੜੀ ਹੈ ਉਹ ਐਸੀ ਪੰਜਾਬ ਦੇ ਵਿੱਚ 530% ਮੈਨਾ ਕਰਾਂਗੇ ਤੇ ਪ੍ਰਾਣੀ 올ਡ ਸਕੀਮ ਪੈਨਸ਼ਨ ਦੀ ਜਿਹੜੀ ਹੈ 올ਡ ਪੈਨਸ਼ਨ ਸਕੀਮ ਹੈ ਜਿਹੜੀ ਉਹ ਐਸੀ ਲਾਗੂ ਕਰਾਂਗੇ ਅਸੀਂ ਹਮਾਤ ਤੋਂ ਕੀਤੀ ਹੈ ਐਸੀ ਰਾਜਸਥਾਨ ਤੋਂ ਕੀਤੀ ਹੈ ਸਾਡੀਆਂ ਸਰਕਾਰਾਂ ਨੇ ਕੀਰਗਰ ਵੀ ਸਾਡੀ ਸਰਕਾਰ ਆਉਣ ਤੇ ਐਸੀ ਉਹ ਵੀ ਕਰਾਂਗੇ ਬਾਬਾ ਸਾਹਿਬ ਅੰਬੇਦਕਰ ਦੇ ਨਾਮ ਤੇ ਐਸੀ ਅਥੀ ਯੂਨੀਵਰਸਿਟੀ ਲਈ ਕੀ ਆਮਾਗੇ ਜਿਹੜਾ 에어ਪੋਰਟ ਹੈ ਉਹਦਾ ਨਾਮ ਗੁਰੂ ਰਵਿਦਾਸ ਜੀ ਮਹਾਰਾਜ ਜੀ ਦੇ ਨਾਮ ਤੇ ਰੱਖਿਆ ਜਾਏਗਾ ਇਹ ਐਸੀ ਬਚਨ ਵਾਧਾ ਐਸੀ ਵਿਧਾਨ ਸਭਾ ਵਿੱਚ ਹੀ ਪਾਸ ਕੀਤਾ ਤੇ ਐਕਟ ਵੀ ਕੀਤਾ ਇੱਥੇ ਸਾਡਾ ਇਹ ਮੈਨੀਫੈਸਟੋ ਹੈ ਤੁਹਾਨੂੰ ਦੱਸ ਰਿਹਾ ਕਿ ਅਸੀਂ ਮੈਡੀਕਲ ਟੂਰਿਜ਼ਮ ਨੂੰ ਨਿਰੰਦਰ ਦੇਵ ਜੀ ਤੇ ਬੜਾ ਆਵਾਜ਼ ਦੇਣਾ ਕਿ ਬਹੁਤ সুযোগ ਹੈ ਬਾਹਰ ਦੇ ਲੋਕ ਆ ਕੇ ਇੱਥੇ ਇਲਾਜ ਕਰਾਣਾ ਚਾਹਦੇ ਐ ਐਸੀ ਵਾਦਾ ਵੋਟ ਨੂੰ ਖੋਰ ਕੇ ਜਿੰਨਾ ਇਸ ਪਾਸੇ ਦਾ ਮੈਡੀਕਲ ਲੋਕਲ ਸਪੋਰਟ ਚਾਹੀਦੀ ਆ ਉਹ ਇੱਥੇ ਆਰਾਮ ਨਾਲ ਆ ਕੇ ਪਾਕਿਸਤਾਨ ਕੋ ਜਾ ਹੋ ਕਿ ਭਾਈ ਲੋੜ ਵੀ ਆ ਸਕਦੇ ਆ ਉਹ ਇੱਥੇ ਇਲਾਜ ਕਰਾਇਆ ਕਰ ਲੈਣਗੇ ਬਾਹਰੋਂ ਦੇਸ਼ਾਂ ਤੋਂ ਆ ਕੇ ਕਿਉਂਕਿ ਬਾਹਰਲੇ ਦੇਸ਼ਾਂ ਦੀ ਬਹੁਤ ਮਹਿੰਗਾ ਇਲਾਜ ਇੱਥੇ ਅਸੀਂ ਇਹ ਸਹੂਲਤیں ਤਿਆਰ ਕਰਾ ਦੇਈਏ ਮੈਡੀਕਲ ਟੂਰਿਜ਼ਮ ਨੂੰ ਵਧਾਵਾ ਕਰਾਂਗੇ ਏਮਜ਼ ਹਸਪੀਟਲ ਯਾ ਫੀਜੀ ਐਸੀ ਹੱਦੇ ਦੁਆਰ ਨਹੀਂ ਚਲੇ ਕਿ ਆਮ ਆਗੇ ਫਿਰ ਹਸਪੀਟਲ ਦਾ ਇਹਦੇ ਬੁਰੇ ਹਾਲਤ ਇਹਨਾਂ ਨੂੰ ਅਪਗ੍ਰੇਡ ਕਰਨਾ ਹੈ ਕਿ ਇਹ ਜਿਹੜਾ ਇੱਥੇ ਪਹਿਲਾਂ ਤੋਂ ਪਿੰਡ ਦਾ ਹਸਪੀਟਲ ਹੈ ਉਹ ਸਰਕਾਰੀ ਹੱਥਾਂ ਜਾਏਗਾ ਇਸ ਚੀਜ਼ਾਂ 'ਤੇ ਵਿਸ਼ਵਾਸ ਕਰੋ। ਸੰਗਤਾਂ ਦੇ ਵਿੱਚ ਇੱਥੇ ਆਈਟੀ ਹੱਬਸ ਇਹਦਰ ਸਰਕਾਰ ਵੱਲੋਂ ਐਸੀ ਬਣਾਵਾਗੇ। ਜਦੋਂ ਸਾਡੀ ਸਰਕਾਰ ਆਈ ਤੇ ਖੇਡਾਂ ਨੂੰ ਖੇਡ ਸੰਤ ਨੂੰ ਮੋੜ ਉਰਜਿਤ ਕੋ ਮੈਂ ਤੁਹਾਨੂੰ ਦੱਸਦਾ ਕਿ ਇੰਡਸਟਰੀ ਅਸੀਂ ਸਾਰੀ ਉਹ ਦਵਾਰੇ ਹੱਡਾ ਰੋੜੀਆਂ ਇਹਨਾਂ ਨੇ ਬੰਦ ਕਰਕੇ ਸਾਡਾ ਗਾਓ ਮਟੀਰੀਅਲ ਚਮੜੇ ਦਾ ਆਉਣਾ ਬੰਦ ਹੋ ਗਿਆ। ਸਾਡੀ ਫੋਰਜ ਇੰਡਸਟਰੀ ਖਤਮ ਹੋ ਰਹੀ ਹੈ। ਸਾਡੀ ਕੋਲ ਮਸ਼ੀਨਾ ਬੰਨ ਵਾਲੀ ਸਾਰੀ ਇੰਡਸਟਰੀ ਖਤਮ ਹੋ ਰਹੀ ਹੈ। ਰੋਜ਼ਗਾਰ ਦੇ ਜਿੱਤੇ ਅਸੀਂ ਨਵੇਂ ਸਟਾਰਟਅਪ ਟੀਮ ਲੈ ਕੇ ਆਮਾਗੇ ਬੱਚਿਆਂ ਨੂੰ ਰੋਜ਼ਗਾਰ ਦਿੱਤਾ ਮੁਖੀ ਬਣਾਉਣ ਵਾਸਤੇ ਏਡਾਂ ਦਾ ਵਧੀਆ ਇੱਥੇ ਅਸੀਂ ਕ੍ਰਿਕਟ ਸਟੇਡੀਅਮ ਬਣਾਣਾ ਤੇ ਨਾਲ-ਨਾਲ ਬਾਕੀ ਹਾਤੀ ਇੱਥੇ ਦੀ ਮੇਨ ਗੇਮ ਹੈ ਉਸ ਦੇ ਸਟੇਡੀਅਮ ਆ ਦੀ ਇੰਪਰੂਵਮੈਂਟ ਤੇ ਇੰਡੋਰ ਸਟੇਡੀਅਮ ਵੀ ਅਸੀਂ ਬਣਾਉਣੇ ਤੇ ਸ਼ਹਿਰ ਦੇ ਮਸਲੇ ਸ਼ਹਿਰ ਵਿੱਚ ਕਮਰ ਵਿਵਸਾ ਦਾ ਬਹੁਤ ਬੁਰਾ ਹਾਲ ਹੈ ਆਮ ਆਦੀ ਪਾਰਟੀ ਨੂੰ ਇਹ ਸੋਚਣਾ ਚਾਹੀਦਾ ਸੀ ਕਿ 2 ਸਾਲ ਉਹਨਾਂ ਦੇ ਐਮਐਲਏ ਨੇ ਮਾਫੀਆ ਨੂੰ ਇੱਥੇ ਪੜਾਵਾ ਦਿੱਤਾ ਇੱਥੇ ਜਿਹੜੀ ਗੜਾ ਸੱਟਾ ਇੱਥੇ ਲੋਟਰੀ ਇੱਥੇ ਨਸ਼ੇ ਉਹਦੇ ਚ ਆਮ ਆਦੀ ਪਾਰਟੀ ਦੇ ਲੀਡਰ ਪੂਰੀ ਤਰ੍ਹਾਂ ਇਨਵੋਲ ਹੈ ਜਿਹੜੇ ਕਿ ਹੁਣ ਬੀਜੇਪੀ ਚ ਚਲੇ ਗਏ ਉਹ ਖਾਸ ਤੌਰ ਤੇ ਬੀਜੇਪੀ ਨੇ ਲੈਣ ਲੱਗੇ ਨਹੀਂ ਸੋਚਿਆ ਕਿ ਅਸੀਂ ਕਿਹਾ ਜਾ ਸਟਾਫ ਲੈ ਰਹੇ ਨੇ ਜੇ ਕੋਈ ਭਾਜਪਾ ਨੂੰ ਬੋਟ ਰੀ ਪਾਉਣਾ ਚਾਹਦਾ ਹੈ ਤਾਂ ਉਹ ਰਿੰਕੂ ਵੱਲ ਦੇਖਦਾ ਹੈ ਕਿ ਇਹ ਜਿਹੜਾ ਡਾਣ ਇੱਥੇ ਪੈਦਾ ਹੋਇਆ ਮਾਫੀਆ ਦਾ ਆਲਟੀਮੇਟਲੀ ਸਾਨੂੰ ਇਸ ਬੰਦੇ ਕੋਲ ਜਾਣਾ ਪੈਣਾ ਇਹਦੀ ਮਿੰਟ ਕਰਨੀ ਪੈਣੀ ਕੰਮ ਕਰਾਉਣ ਨੂੰ ਔਰ ਇਹਦੇ ਕੋਲ ਕੋਈ ਆਸ ਨਹੀਂ ਹੈ ਲੋਕਾਂ ਨੂੰ ਜਿਸ ਤਰੀਕੇ ਦਾ ਇੱਥੇ ਇਹਨਾਂ ਨੇ ਮਾਫੀਆ ਆਪਰੇਟ ਕੀਤਾ ਹੈ ਉਸ ਤੋਂ ਅੱਜ ਜਿਲੰਦਰ ਸ਼ਹਿਰ ਬਹੁਤ ਦੁਖੀ ਹੋ ਗਿਆ ਇੱਥੇ ਗੋਲੀਆਂ ਚੱਲ ਰਹੀਆਂ ਨੇ ਇੱਥੇ ਸਨੇਚਿੰਗ ਹੋ ਰਹੀ ਹੈ ਇੱਥੇ ਲੁੱਟਾਂ ਹੋ ਰਹੀਆਂ ਐ ਇੱਥੇ ਪਰੋਤੀਆਂ ਮੰਗੀਆਂ ਜਾ ਰਹੀਆਂ ਇੱਥੇ ਚੋਰੀਆਂ ਹੋ ਰਹੀਆਂ ਇੱਥੇ ਡਾਕੇ ਪੈ ਰਹੇ ਇਹ ਸਿਸਟਮ ਨੂੰ ਸਾਰੇ ਨੂੰ ਮਾਹੌਲ ਨੂੰ ਅੱਛਾ ਕਰਨ ਵਾਸਤੇ ਕਾਂਗਰਸ ਪਾਰਟੀ ਸਮਰਥ ਹੈ ਪਹਿਲਾਂ ਵੀ ਕੀਤਾ ਹੈ ਤੇ ਅੱਗੇ ਵੀ ਕਾਂਗਰਸ ਪਾਰਟੀ ਐਸੀ ਆਪਣੀ ਜਾਨ ਦੇ ਦਾਂਗੇ ਲੇਕਿਨ ਇੱਥੇ ਦੇ ਮਾਫੀਆ ਦਾ ਜਿਹੜਾ ਨੈਕਸਸ ਹੈ ਉਹ ਤੋੜ ਕੇ ਖਾ ਲਵਾਂਗੇ ਪਹਿਲਾਂ ਵੀ ਕਾਂਗਰਸ ਨੇ ਜਾਨਾ ਵਾਰ ਕੇ शांति आंदोलन वर्ग बरकरार किया हूँ भी ये मेरी ड्यूटी होगी या चली रहेगा या नशा बेचने वाले रहेंगे, या या माफिया रहेगा विचाले मैं और कुछ रहने नहीं देना एक हवाई अड्डे का नाम जैसे दस्या वातावरण का इतने इनवायरमेंट का इंपरूवमेंट क्योंकि मैं इतूहिक डिवेलपमेंट करा ਕੁਝ ਗੜੀਆਂ ਨਾਣੀਆਂ ਗੜੀਆਂ ਨਹੀਂ ਇਨਵਰਨਮੈਂਟ ਠੀਕ ਕਰਨਾ ਐਜੂਕੇਸ਼ਨ ਠੀਕ ਕਰਨੀ ਹੈ ਹੈਥ ਠੀਕ ਕਰਨੀ ਇੱਥੇ ਲੋਕਾਂ ਦੀ ਇਨਕਮ ਦੇ ਸਾਧਨ ਵਧਾਣੇ ਇੱਥੇ ਅੱਛਾ ਵਾਤਾਵਰਨ ਜਿਹੜਾ ਸਾਡਾ ਇੱਥੇ ਕਾਨੂੰਨ ਦੇ ਵਾਸਤਾ ਉਹ ਠੀਕ ਕਰਨੀ ਹੈ ਸੜਕਾਂ ਬਹੁਤ ਬੁਰਾ ਹਾਲ ਹੈ ਪਿੰਡਾਂ ਦੇ ਵਿੱਚ ਪਿਛਲੇ 2 ਸਾਲਾਂ ਦੇ ਵਿੱਚ ਲੋਕਾਂ ਨੇ ਰੋਡ ਲੋੜੇ ਨੇ ਜਿੱਥੇ ਆ